Dhadi bibi ਦਲੇਰ ਕੌਰ ਜੀ ਖਾਲਸਾ, ਜਿਨ੍ਹਾਂ ਦੀ ਸਵੇਰੇ ਵੀਡੀਓ ਪਹੁੰਚੀ ਤੇ ਬੜਾ ਦੁੱਖ ਲੱਗਿਆ। ਬਹੁਤ ਸਾਰੇ ਮਤਭੇਦ ਹਰ ਇੱਕ ਪ੍ਰਚਾਰਕ ਦੇ ਵਿੱਚ ਹੁੰਦੇ ਨੇ, ਸੰਗਤ ਦੇ ਵਿੱਚ ਹੁੰਦੇ ਨੇ, ਹਰ ਇੱਕ ਕੌਮ ਦੇ ਵਿੱਚ ਹੁੰਦੇ ਨੇ। ਪਰ ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਕੁਝ ਲੋਕ ਆਪਣੀ ਵਿਚਾਰਧਾਰਾ ਪ੍ਰਚਾਰਕਾਂ ਤੇ ਥੋਪਣੀ ਚਾਹੁੰਦੇ ਨੇ। ਬੀਬੀ ਦਲੇਰ ਕੌਰ ਜੀ ਦੇ ਉੱਤੇ ਉਹਨਾਂ ਨੇ ਆਪਣੇ ਵਿਚਾਰ ਥੋਪਣ ਦੀ ਜਿਹੜੀ ਹੀ ਕੋਸ਼ਿਸ਼ ਕੀਤੀ ਸੀ। ਹਾਲਾਂਕਿ ਹਰ ਇੱਕ ਪ੍ਰਚਾਰਕ ਦਾ ਇਹ ਯਤਨ ਹੁੰਦਾ ਹੈ ਕਿ ਪ੍ਰਚਲਿਤ ਇਤਿਹਾਸ ਜਿਹੜਾ ਉਹ ਸੰਗਤਾਂ ਦੇ ਵਿੱਚ ਰੱਖਿਆ ਜਾਵੇ, ਕਿ ਸੰਗਤਾਂ ਕਿਸੇ ਦੁਬਿਧਾ ਦੇ ਵਿੱਚ ਨਾ ਪੈਣ। ਹੁਣ ਬਹੁਤ ਸਾਰੇ ਮਤਭੇਦ ਨੇ ਤੇ ਜਿਨ੍ਹਾਂ ਮਤਭੇਦਾਂ ਦੇ ਵਿੱਚ ਸੰਗਤ ਜਿਹੜੀ ਦੁਬਿਧਾ 'ਚ ਪੈ ਜਾਂਦੀ ਹੈ। ਇਹ ਜਿੰਨੇ ਵੀ ਫੈਸਲੇ ਨੇ, ਜਿੰਨੇ ਵੀ ਨਿਰਣੇ ਨੇ, ਇਹ ਅਕਾਲ ਤਖਤ ਸਾਹਿਬ ਤੋਂ ਹੋਣੇ ਚਾਹੀਦੇ ਨੇ। ਉਦਾਹਰਨ ਦੇ ਤੌਰ ਤੇ ਬਹੁਤ ਸਾਰੇ ਪ੍ਰਚਾਰਕ ਜਿਹੜੇ ਨੇ, ਜਦੋਂ ਬੇਦਾਵੇ ਦਾ ਜ਼ਿਕਰ ਕਰਦੇ ਨੇ ਤੇ ਕਈ ਪ੍ਰਚਾਰਕ ਅਨੰਦਪੁਰ ਸਾਹਿਬ ਕਹਿੰਦੇ ਨੇ ਤੇ ਕਈ ਰਾਮੇਆਣਾ ਕਹਿੰਦੇ ਨੇ, ਪਰ ਦੋਵਾਂ ਵਿੱਚੋਂ ਸਹੀ ਕੀ ਹੈ, ਅਜੇ ਤੱਕ ਸਾਡਾ ਅਕਾਲ ਤਖਤ ਸਾਹਿਬ ਫੈਸਲਾ ਨਹੀਂ ਕਰ ਸਕਿਆ। ਦੂਸਰਾ ਮਤਭੇਦ, ਬਾਬਾ ਜੀਵਨ ਸਿੰਘ ਜੀ ਦੀ ਸ਼ਹੀਦੀ ਸਰਸਾ ਦੇ ਕੰਢੇ ਤੇ ਹੋਈ ਜਾਂ ਚਮਕੌਰ 'ਚ ਹੋਈ, ਇਹਦਾ ਵੀ ਫੈਸਲਾ ਅਜੇ ਜਿਹੜਾ ਹੈ ਉਹ ਦੁਬਿਧਾ ਦੇ ਵਿੱਚ ਹੈ। ਕਈ ਕਹਿੰਦੇ ਸਰਸਾ ਦੇ ਕੰਢੇ, ਕਈ ਕਹਿੰਦੇ ਨੇ ਚਮਕੌਰ ਦੀ ਧਰਤੀ ਤੇ। ਇਸੇ ਤਰ੍ਹਾਂ ਬੀਬੀ ਦਲੇਰ ਕੌਰ ਜੀ ਦੇ ਨਾਲ ਵੀ ਇਹ ਜਿਹੜਾ ਸੀ ਮਤਭੇਦ ਹੋਇਆ ਕਿ ਉਹ ਲੋਕ ਕੁਝ ਕਹਿ ਰਹੇ ਸੀ, ਕਹਿੰਦੇ ਸਨ ਕਿ ਕਲਗੀ ਜਿਹੜੀ ਹੈ ਉਹ ਬਾਬਾ ਜੀਵਨ ਸਿੰਘ ਜੀ ਨੂੰ ਦਿੱਤੀ ਗਈ ਹੈ, ਪਰ ਜਿਹੜੀ ਪ੍ਰਚਲਿਤ ਰੀਤ ਹੈ ਜਾਂ ਪ੍ਰਚਲਿਤ ਇਤਿਹਾਸ ਹੈ ਉਹ ਇਹ ਕਹਿੰਦਾ ਹੈ ਕਿ ਜਿਹੜੀ ਕਲਗੀ ਸੀ ਉਹ ਭਾਈ ਸੰਗਤ ਸਿੰਘ ਜੀ ਨੂੰ ਦਿੱਤੀ ਗਈ ਸੀ। ਭਾਈ ਸੰਗਤ ਸਿੰਘ ਜੀ ਬਾਬਾ ਜੀਵਨ ਸਿੰਘ ਜੀ ਦੇ ਭਰਾ ਸਨ। ਫਰਕ ਤਾਂ ਕੋਈ ਨਹੀਂ ਹੈ, ਪਰ ਇੱਥੇ ਮਤਭੇਦ ਜਿਹੜੇ ਨੇ ਉਹ ਆਪੋ ਆਪਣੇ ਲੈ ਕੇ ਲੋਕ ਜਿਹੜੇ ਨੇ ਉਹ ਥੋਪਣਾ ਚਾਹੁੰਦੇ ਨੇ। ਬਹੁਤ ਸਾਰੇ ਮਤਭੇਦ ਨੇ ਜਿਨ੍ਹਾਂ ਦਾ ਨਿਰਣਾ ਅੱਜ ਤੱਕ ਸਾਡੀ ਕੌਮ ਨਹੀਂ ਕਰ ਸਕੀ। ਬਾਬਾ ਜੀਵਨ ਸਿੰਘ ਜੀ ਦਾ, ਭਾਵ ਕਿ ਬਾਬਾ ਜੈਤਾ ਜੀ ਦਾ ਜਨਮ ਕਿੱਥੇ ਹੋਇਆ? ਕੱਥੂ ਨੰਗਲ ਹੋਇਆ, ਗੱਗੋਮਾਹਲ ਹੋਇਆ, ਰਮਦਾਸ ਹੋਇਆ ਜਾਂ ਪਟਨੇ ਦੀ ਧਰਤੀ ਤੇ ਹੋਇਆ? ਅੱਜ ਤੱਕ ਵੀ ਵਿਦਵਾਨਾਂ ਦੇ ਕੋਲੇ ਫੈਸਲਾ ਨਹੀਂ ਹੋ ਸਕਿਆ। ਹੋਰ ਵੀ ਬਹੁਤ ਸਾਰੇ ਮਤਭੇਦ ਨੇ। ਗੁਰੂ ਗੋਬਿੰਦ ਸਿੰਘ ਜੀ ਦੀ ਜਨਮ ਤਰੀਕ ਦੇ ਮਤਭੇਦ, ਗੁਰੂ ਨਾਨਕ ਸਾਹਿਬ ਜੀ ਦੀ ਜਨਮ ਤਰੀਕ ਦੇ ਮਤਭੇਦ ਅਜੇ ਤੱਕ ਸਾਡੀ ਕੌਮ, ਸਾਡੇ ਜਥੇਦਾਰ, ਸਾਡਾ ਅਕਾਲ ਤਖਤ ਇਹ ਨਿਰਣਾ ਨਹੀਂ ਕਰ ਸਕਿਆ ਕਿ ਅਸਲੀ ਤਰੀਕ ਕਿਹੜੀ ਹੈ, ਬਾਬਾ ਜੀਵਨ ਸਿੰਘ ਜੀ ਦੀ ਸ਼ਹੀਦੀ ਕਿੱਥੇ ਹੋਈ, ਕਲਗੀ ਤੋੜਾ ਕਿਸ ਨੂੰ ਦਿੱਤਾ ਗਿਆ। ਹੋਰ ਵੀ ਬਹੁਤ ਸਾਰੇ ਮਤਭੇਦ ਨੇ ਜਿਨ੍ਹਾਂ ਦਾ ਨਿਰਣਾ, ਜਿਨ੍ਹਾਂ ਦਾ ਫੈਸਲਾ ਸਿਰਫ ਅਕਾਲ ਤਖਤ ਸਾਹਿਬ ਹੀ ਕਰ ਸਕਦਾ ਹੈ। ਸੋ ਮੈਂ ਬੇਨਤੀ ਕਰਦੀ ਹਾਂ ਕਿ ਇਵੇਂ ਪ੍ਰਚਾਰਕਾਂ ਨੂੰ ਘੇਰ ਕੇ, ਪ੍ਰਚਾਰਕਾਂ ਦੇ ਸਮਾਗਮਾਂ ਨੂੰ ਰੱਦ ਕਰਕੇ ਤੁਹਾਨੂੰ ਕੁਝ ਨਹੀਂ ਮਿਲਣਾ, ਕਿਉਂਕਿ ਪ੍ਰਚਾਰਕ ਆਪਣੀ ਕੋਸ਼ਿਸ਼ ਕਰਦੇ ਨੇ, ਸੰਗਤਾਂ ਨੂੰ ਜੋੜਨ ਦਾ ਯਤਨ ਕਰਦੇ ਨੇ। ਹਰ ਇੱਕ ਪ੍ਰਚਾਰਕ ਹਰ ਇੱਕ ਕਥਾਵਾਚਕ, ਹਰ ਇੱਕ ਕਵੀਸ਼ਰ, ਹਰ ਇੱਕ ਗ੍ਰੰਥੀ, ਹਰ ਇੱਕ ਰਾਗੀ ਇਹ ਕੋਸ਼ਿਸ਼ ਕਰਦਾ ਹੈ, ਯਤਨ ਕਰਦਾ ਹੈ ਕਿ ਸੰਗਤਾਂ ਦੇ ਵਿੱਚ ਦੁਬਿਧਾ ਨਾ ਪਾਈ ਜਾਵੇ। ਜਿੰਨਾ ਜਿੰਨਾ ਕਿਸੇ ਨੇ ਪੜ੍ਹਿਆ, ਉਹ ਆਪਣੀ ਮਤ ਬੁੱਧੀ ਦੇ ਅਨੁਸਾਰ ਸੰਗਤਾਂ ਦੇ ਵਿੱਚ ਇਤਿਹਾਸ ਪਹੁੰਚਾਉਣ ਦਾ ਯਤਨ ਕਰਦਾ ਹੈ। ਸੋ ਮੈਂ ਸੰਗਤਾਂ ਨੂੰ ਬੇਨਤੀ ਕਰਦੀ ਹਾਂ ਕਿ ਜਿੰਨੀਆਂ ਵੀ ਦੁਬਿਧਾਵਾਂ ਨੇ, ਉਹ ਪ੍ਰਚਾਰਕ ਹੱਲ ਨਹੀਂ ਕਰ ਸਕਦੇ। ਇਸ ਕਰਕੇ ਇੱਕ ਇਹ ਬੇਨਤੀ ਹੈ ਕਿ ਅਕਾਲ ਤਖਤ ਸਾਹਿਬ ਦੇ ਜਿੰਨੇ ਵੀ ਜਥੇਦਾਰ ਨੇ, ਪੰਜਾਂ ਤਖਤਾਂ ਦੇ ਜਥੇਦਾਰ ਇਕੱਠੇ ਹੋਣ। ਇਹ ਜਿਹੜੇ ਹਰ ਵਾਰ ਮਤਭੇਦ ਪਾਏ ਜਾਂਦੇ ਨੇ, ਹਰ ਵਾਰ ਵਖਰੇਵੇਂ ਜਿਹੜੇ ਨੇ ਉਹ ਪਾਏ ਜਾਂਦੇ ਨੇ, ਇਹਨਾਂ ਦਾ ਨਿਰਣਾ ਕਰਕੇ ਕੌਮ ਦੇ ਜਿਹੜੇ ਪ੍ਰਚਾਰਕ, ਢਾਡੀ, ਰਾਗੀ, ਕਵੀਸ਼ਰ ਨੇ, ਉਹਨਾਂ ਨੂੰ ਸਮਝਾਉਣ ਦਾ ਵੀ ਯਤਨ ਕੀਤਾ ਜਾਵੇ ਤਾਂ ਜੋ ਸਾਡੀ ਜਿਹੜੀ ਸੰਗਤ ਦੁਬਿਧਾ ਦੇ ਵਿੱਚ ਨਾ ਪਵੇ। ਉਮੀਦ ਕਰਦੀ ਹਾਂ ਕਿ ਤੁਸੀਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਜੋ ਸਾਡੇ ਜਥੇਦਾਰ ਜਿਹੜੇ ਨੇ ਉਹ ਕੋਈ ਨਾ ਕੋਈ ਫੈਸਲਾ ਜ਼ਰੂਰ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।